12 ਏਕਮ 12, 12 ਦੂਣਾ 24, 12 ਤੀਆ 36, 12 ਚੌਕ 48, 12 ਪਾਇਆ 60।
ਓਏ, ਆ ਕੀ ਬੋਲੀ ਜਾਂਦਾ?
ਬਾਪੂ, 12 ਪਾਇਆ 60।
ਤੇਰੀ ਮੱਤ ਮਾਰੀ ਗਈ ਆ, ਉਹ ਦਿਮਾਗ ਖਰਾਬ ਹੋ ਗਿਆ ਤੇਰਾ। 12 5 60 ਕਿਵੇਂ ਹੋ ਗਿਆ? 12 5 48 ਹੁੰਦੇ ਆ।
ਬਾਪੂ, ਮਾਸਟਰ ਜੀ ਨੇ ਤਾਂ 60 ਹੀ ਪੜਾਇਆ ਸੀਗਾ, ਕਿਤਾਬ ਤੇ ਵੀ ਇਹੀ ਲਿਖਿਆ।
ਓਏ ਮੱਤ ਮਾਰੀ ਗਈ ਓਏ, ਉਹ ਮੱਤ ਮਾਰੀ ਗਈ ਤੇਰੇ ਮਾਸਟਰ ਦੀ। ਓਏ ਸਾਡੇ ਲੀਡਰ ਨੇ ਇੰਨੇ ਮੁਲਕ ਦੇ ਸਾਹਮਣੇ ਇੰਨੇ ਮਾਣ ਨਾਲ ਕਿਹਾ ਵੀ 12 5 48, ਤੇ ਤੇਰਾ ਮਾਸਟਰ ਕਿਵੇਂ ਕਹਿ ਦੂਗਾ? ਉਹ ਤੇਰਾ ਮਾਸਟਰ ਸਾਡੇ ਲੀਡਰ ਨਾਲੋਂ ਜ਼ਿਆਦਾ ਸਿਆਣਾ ਹੋ ਗਿਆ। ਸਾਡੇ ਲੀਡਰ ਨੇ ਦੇਸ਼ ਚਲਾਉਣਾ ਦੇਸ਼, ਤੇਰੇ ਮਾਸਟਰ ਨੇ ਕੀ ਚਲਾਉਣਾ? ਆ ਜਵਾਕਾਂ ਦੇ ਪੁੜੇ ਕੁੱਟਣੇ ਆ। ਚੱਲ ਤੂੰ ਚੱਲ, ਤੇਰੇ ਮਾਸਟਰ ਕੋਲੇ ਚੱਲਦਾ ਮੈਂ, ਚੱਲ ਕਰਦਾ ਤੇਰੇ ਮਾਸਟਰ ਦੀ ਬੀਐਨੀ ਮੈਂ। ਤੁਰ ਇੱਧਰ ਚੱਲ,
12 ਏਕਮ 12, 12 ਦੂਣਾ 24, 12 ਤੀਆ 36, 12 ਚੌਕ 48, 12 ਪੰਜਾ 60, 12 ਛੀਕਾ 72, 12 7 84, 12 8 96, 12 ਨਾਇਆ 108, 12 ਦਾਇਆ 120। ਲੈ ਵੀ ਸਾਰਿਆਂ ਨੂੰ ਯਾਦ ਹੋ ਗਿਆ। ਹੁਣ ਮੈਨੂੰ ਪਹਿਲਾਂ ਕੌਣ ਸੁਣਾਊਗਾ ਫਿਰ?
ਕਰਦਾ ਤੇਰੇ ਮਾਸਟਰ ਨਾਲ ਗੱਲ ਮੈਂ। ਉਹ ਮਾਸਟਰ ਜੀ, ਆ ਤੁਸੀਂ ਸਾਡੇ ਜਵਾਕਾਂ ਦੇ ਦਿਮਾਗ 'ਚ ਕੀ ਗੰਦ ਭਰੀ ਜਾਂਦੇ?
ਉਹਨਾਂ ਕੀ ਹੋ ਗਿਆ ਪਾਲਾ ਸਿਆਂ? ਉਹ ਗੱਲ ਤਾਂ ਦੱਸ, ਕੀ ਤੜਕੇ ਤੜਕੇ ਜੰਨ ਚੁੰਬੜ ਗਿਆ?
ਗੱਲ ਕੀ ਦੱਸਾਂ ਮਾਸਟਰ ਜੀ, ਗੱਲ ਤਾਂ ਹੁਣ ਵਧੂਗੀ, ਤੁਹਾਨੂੰ ਮੈਂ ਦੱਸਿਆ, ਗੱਲ ਤਾਂ ਜਾਊ ਸਿਰੇ ਤੱਕ। ਹੈ ਆ ਸਾਡਾ ਜਵਾਕ, ਉਹ ਜਿਹਨੂੰ ਤੁਹਾਡੇ ਕੋਲੇ ਅਸੀਂ ਪੜਨ ਭੇਜਦੇ ਆ, ਉਹ ਸੋਚਿਆ ਪੜ੍ਹ ਲਿਖ ਕੇ ਸਾਡੇ ਟੱਬਰ ਦਾ ਨਾਂ ਰੋਸ਼ਨ ਕਰੂ, ਉਹ ਇਹ ਕਹਿੰਦਾ 12 5 60 ਹੁੰਦੇ ਆ।
ਓਹੋ, ਉਹ ਪਾਲਾ ਸਿਆ, 12 5 60 ਹੀ ਹੁੰਦਾ। ਤੂੰ ਭਾਵੇਂ ਆਪਣੇ ਫੋਨ ਦਾ ਕੈਲਕੂਲੇਟਰ ਕੱਢ ਲਾ, ਉਹਦੇ 'ਚ ਕਰਕੇ ਵੇਖ ਲਾ, ਉਹ 12 5 60 ਹੀ ਹੁੰਦੇ ਆ।
ਲੈ ਇਹ ਕੈਲਕੂਲੇਟਰ ਕੱਢ ਕੇ ਵੇਖ ਲਾ। ਹੈ ਨਾ ਕੈਲਕੂਲੇਟਰ ਤਾਂ ਹੈਗੀ ਮਸ਼ੀਨ। ਜਦੋਂ ਸਾਡੇ ਲੀਡਰ ਨੇ ਭਾਸ਼ਣ ਦੇ ਵਿੱਚ ਕਹਿਤਾ ਵੀ 12 5 48 ਹੁੰਦੇ ਆ ਤੇ ਫਿਰ 48 ਹੁੰਦੇ ਆ। ਸਾਡੇ ਲੀਡਰ ਨੇ ਇੰਨੀਆਂ ਚੋਣਾਂ ਲੜੀਆਂ, ਤੂੰ ਦੱਸ ਵੀ ਉਹ ਗਲਤ ਹੋ ਸਕਦਾ?
ਓਹੋ ਪਾਲਾ ਸਿਆਂ, ਕਈ ਵਾਰੀ ਲੀਡਰ ਤੋਂ ਬੋਲਣ ਲੱਗਿਆ ਚ ਉਹ ਜ਼ਬਾਨ ਫਿਸਲ ਜਾਂਦੀ ਆ। ਓਏ ਉਹ ਵੀ ਇਨਸਾਨ ਹੀ ਆ, ਗਲਤੀ ਹੋ ਜਾਂਦੀ ਕਈ ਵਾਰੀ।
ਐਵੇਂ ਗਲਤੀ ਹੋ ਜਾਂਦੀ? ਸਾਡਾ ਲੀਡਰ ਗਲਤ ਹੋ ਹੀ ਨਹੀਂ ਸਕਦਾ। ਉਹ ਤੂੰ ਮੈਨੂੰ ਦੱਸ ਵੀ ਉਹਨੂੰ ਕਿਤੇ 12 ਦਾ ਪਹਾੜਾ ਹੀ ਨਹੀਂ ਆਉਂਦਾ ਹੋਊਗਾ?
ਸ਼ਾਇਦ ਨਾ ਹੀ ਆਉਂਦਾ ਹੋਵੇ।
ਕਮਾਲ ਕਰਦਾ ਯਾਰ, ਸਾਡੇ ਲੀਡਰ ਤੋਂ ਵੱਡਾ ਹੋ ਗਿਆ। ਉਹ ਹੋ ਸਕਦਾ ਹੈ ਸਰਕਾਰ ਦੀ ਪਾਲਿਸੀ ਹੋਵੇ ਵੀ ਚੀਜ਼ਾਂ ਵਧਾ ਕੇ ਨਹੀਂ ਘਟਾ ਕੇ ਦੱਸਣੀਆਂ। ਉਹ ਤੂੰ ਮੇਰੀ ਗੱਲ ਸੁਣ ਲੈ, ਜੇ ਲੀਡਰ ਨੇ ਕਹਿਤਾ ਨਾ ਵੀ ਕਾਂ ਚਿੱਟਾ, ਤੇ ਮਾਸਟਰਾ ਤੂੰ ਰੰਗ ਵਾਲੀ ਬਾਲਟੀ ਲੈ ਕੇ ਕਾਂ ਨੂੰ ਚਿੱਟਾ ਕਰਨ ਲੱਗ ਜਾਣਾ। ਇਹ ਨਹੀਂ ਕਹਿਣਾ ਵੀ ਕਾਂ ਕਾਲਾ, ਸੁਣ ਗਿਆ ਨਾ?
ਓਹੋ ਉਹ ਪਾਲਾ ਸਿਆਂ, ਗਣਿਤ ਦੇ ਨਿਯਮ ਨਹੀਂ ਬਦਲਦੇ। ਉਹ 12 5 60 ਸੀ ਤੇ 60 ਹੀ ਰਹੂਗਾ।
ਅਗੇ ਨਿਯਮ ਨਹੀਂ ਬਦਲਦੇ। ਉਹ ਤੁਹਾਨੂੰ ਪਾਰਟੀ ਦੇ ਨਿਯਮਾਂ ਦਾ ਕੀ ਪਤਾ? ਆਖਰ ਵਫਾਦਾਰੀ ਵੀ ਕੋਈ ਚੀਜ਼ ਹੁੰਦੀ ਆ। ਨਿਯਮ ਕਿਉਂ ਨਹੀਂ ਬਦਲਦੇ? ਨਾ ਮੈਨੂੰ ਇਹ ਦੱਸ, ਜਦੋਂ ਸਰਕਾਰਾਂ ਬਦਲ ਸਕਦੀਆਂ, ਅਫਸਰ ਬਦਲ ਸਕਦੇ ਆ, ਥਾਣੇਦਾਰ ਬਦਲ ਸਕਦੇ ਆ, ਉਹ ਤੁਹਾਡੇ ਵਰਗੇ ਮਾਸਟਰ ਬਦਲ ਸਕਦੇ ਆ, ਫਿਰ ਆ ਮਾਮੂਲੀ ਜਿਹਾ ਪਹਾੜਾ ਕਿਉਂ ਨਹੀਂ ਬਦਲ ਸਕਦਾ? ਉਹ ਇਹ ਤਾਂ ਸਿੱਧੀ ਸਾਦੀ ਬਗਾਵਤ ਆ। ਤੁਸੀਂ ਸਾਡੇ ਜਵਾਕਾਂ ਨੂੰ ਲੀਡਰਾਂ ਦੇ ਉਲਟ ਕਰੀ ਜਾਂਦੇ ਹੋ।
ਇਹ ਬਗਾਵਤ ਨਹੀਂ ਪਾਲਾ ਸਿਆਂ, ਇਹ ਸਿੱਖਿਆ ਹੈ, ਸਿੱਖਿਆ।
ਉਹ ਮਾਸਟਰ ਜੀ, ਸਿੱਖਿਆ ਉਹ ਹੁੰਦੀ ਹੈ ਜਿਹੜੀ ਨੌਕਰੀਆਂ ਦਵਾਵੇ, ਤੇ ਨੌਕਰੀਆਂ ਕਿੰਨੇ ਦੇਣੀਆਂ? ਲੀਡਰਾਂ ਨੇ। ਉਹ ਆ ਤੁਹਾਡੀ ਆ ਜਿਹੜੀ 60 ਵਾਲੀ ਕਿਤਾਬ ਨੇ ਨਹੀਂ, ਕੱਲ ਨੂੰ ਮੇਰਾ ਮੁੰਡਾ ਇੰਟਰਵਿਊ 'ਚ ਜਾਊ, ਇਹ ਉੱਥੇ 60 ਨੇ ਜਾ ਕੇ ਕਹਿ ਦਿੱਤਾ, ਉੱਥੇ ਬੈਠਾ ਹੋਵੇ ਸਾਡੀ ਪਾਰਟੀ ਦਾ ਬੰਦਾ, ਉਹ ਉਹਨੇ ਕਹਿਣਾ ਉਹ ਇਹ ਮੁੰਡਾ ਸਾਡੇ ਲੀਡਰਾਂ ਨੂੰ ਮੰਨਦਾ ਹੀ ਨਹੀਂ, ਇਹਨੂੰ ਕਰੋ ਲਾਂਭੇ। ਉਹ ਫੇਰ ਕਿਹਦੀ ਮਾਂ ਨੂੰ ਮਾਸੀ ਕਹਾਂਗੇ? ਉਹ ਮਾਸਟਰ ਜੀ, ਜਿੱਥੇ ਖੋਤੀ ਉੱਥੇ ਖਲੋਤੀ। ਇਹ ਗੱਲ ਆ ਕੇ ਨਾ ਕੁੱਲ ਮਿਲਾ ਕੇ 48 ਤੇ ਮੁੱਕਣੀ ਆ।
ਮੈਂ ਇਸ ਤਰ੍ਹਾਂ ਝੂਠ ਨਹੀਂ ਪੜਾ ਸਕਦਾ, ਮੇਰੀ ਜ਼ਮੀਰ ਨਹੀਂ ਮੰਨਦੀ।
ਉਹ ਜ਼ਮੀਰ ਵੜ ਗਈ ਭਾਂਡੇ ਦੇ ਵਿੱਚ। ਉਹ ਜਦੋਂ ਤੇਰੇ ਵਰਗੇ ਦੀ ਰੁਕੀ ਨਾ ਤਨਖਾਹ ਤੇ ਕੀਤੀ ਬਦਲੀ ਕਾਲੇ ਪਾਣੀਆਂ ਦੇ ਵਿੱਚ, ਫਿਰ ਤੈਨੂੰ ਪਤਾ ਲੱਗੂ ਜ਼ਮੀਰ ਦਾ। ਫਿਰ ਤੈਨੂੰ 48 ਹੀ ਸਹੀ ਲੱਗਣੇ ਆ। ਕੋਈ ਨਹੀਂ, ਤੇਰੀ ਜ਼ਮੀਰ ਦਾ ਇਲਾਜ ਸਰਪੰਚ ਸਾਹਿਬ ਹੀ ਕਰੂ। ਚੱਲ ਪੰਚਾਇਤ ਦੇ ਵਿੱਚ ਆ ਜਾ, ਚੱਲ ਮੁੰਡਿਆ।
ਹਾਂਜੀ ਮਾਸਟਰ ਜੀ, ਪਾਲਾ ਸਿੰਘ ਕਹਿ ਰਿਹਾ ਸਾਡੇ ਲੀਡਰ ਸਾਹਿਬ ਦੀ ਗੱਲ ਕੱਟ ਰਹੇ ਹੋ।
ਉਹ ਸਰਪੰਚ ਸਾਹਿਬ, ਮੈਂ ਤਾਂ ਸਿਰਫ ਇਹ ਕਹਿ ਰਿਹਾ ਸੀ ਵੀ ਹਿਸਾਬ ਕਿਤਾਬ ਵਿੱਚ 12 5 60 ਹੀ ਹੁੰਦਾ। ਆਹ ਦੇਖ ਲਓ, ਮੇਰੇ ਕੋਲ ਕਿਤਾਬ ਵੀ ਆ।
ਉਹ ਸਰਪੰਚ ਸਾਹਿਬ, ਇਹ ਕਿਤਾਬਾਂ ਬਾਹਰਲੇ ਮੁਲਕਾਂ ਦੀਆਂ ਨਕਲਾਂ ਐ।
ਹੂੰ
ਉਹ ਤੁਸੀਂ ਇਹ ਦੱਸੋ, ਸਾਡੇ ਆਪਦੇ ਦੇਸ਼ ਦਾ ਵੀ ਕੋਈ ਹਿਸਾਬ ਕਿਤਾਬ ਹੋਣਾ ਚਾਹੀਦਾ ਕਿ ਨਹੀਂ?
ਹਾਂ ਹਾਂ
ਹੈ ਜਿਹੜਾ ਸਾਡੀ ਦਿਨ ਰਾਤ ਸੇਵਾ ਕਰਦੇ ਆ, ਸੇਵਾ ਦੇ ਵਿੱਚ ਹਾਜ਼ਰ ਆ, ਉਹ ਸਾਡੇ ਮਕਾਮੀ ਲੀਡਰ ਦੇ ਸਿਆਣਪ ਤੇ ਸ਼ੱਕ ਆ ਜੀ ਇਹਦਾ।
ਹਾਂਜੀ ਜ਼ਰੂਰ। ਹੂੰ ਮਾਸਟਰ ਜੀ, ਦਰਿਆਵਾਂ 'ਚ ਰਹਿ ਕੇ ਮਗਰਮੱਛਾਂ ਨਾਲ ਵੈਰ ਨਹੀਂ ਪਾਈਦਾ। ਤੁਹਾਨੂੰ ਪਤਾ ਗਰਾਂਟਾਂ ਵੀ ਲੀਡਰਾਂ ਨੇ ਦੇਣੀਆਂ ਹੁੰਦੀਆਂ। ਜੇ ਅਸੀਂ 60 ਪੜਾਉਂਦੇ ਰਹੇ ਆ ਤੇ ਤੁਹਾਨੂੰ ਪਤਾ ਲੀਡਰਾਂ ਨੇ ਨਾਰਾਜ਼ ਹੋ ਜਾਣਾ, ਤੇ ਗਲੀਆਂ 'ਚ ਚਿੱਕੜ ਹੋ ਗਿਆ ਤੇ ਚਿੱਕੜ ਤੁਸੀਂ ਸਾਫ਼ ਕਰੋਗੇ, ਲੀਡਰਾਂ ਨੇ ਥੋੜੀ ਸਾਫ਼ ਕਰਨਾ।
ਹਾਂ,
ਪਰ ਸਰਪੰਚ ਸਾਹਿਬ, ਸੱਚਾਈ ਨੂੰ ਕਿਵੇਂ ਬਦਲਿਆ ਜਾ ਸਕਦਾ?
ਉਹ ਸੱਚਾਈ ਇਹੀ ਹੁੰਦੀ ਆ ਜਿਹਨੂੰ ਬਹੁਮਤ ਮੰਨੇ। ਭਾਵੇਂ ਇਕੱਲੇ ਇਕੱਲੇ ਬੰਦੇ ਨੂੰ ਪੁੱਛ ਲਓ। ਹਾਂ ਦੱਸੋ ਭਰਾਵੋ।
ਜੇ ਲੀਡਰ ਸਾਹਿਬ ਨੇ ਕਿਹਾ ਵੀ ਬਾਹਰੋਂ 5 48, ਤੇ ਕੀ ਪਤਾ ਵੀ ਇਹ ਸੱਚ ਹੋਵੇ, ਵੀ ਬਾਹਰੋਂ 5 ਤੇ ਕੋਈ GST ਲੱਗਦੀ ਹੋਵੇ।
ਹਾਂ ਆਹ ਹੋਈ ਨਾ ਗੱਲ। ਲੈ ਆ ਬਰਾੜ ਸਾਹਿਬ ਆ ਗਏ, ਆਪਾਂ ਇਹਨਾਂ ਤੋਂ ਵੀ ਪੁੱਛ ਲੈਨੇ। ਬਰਾੜ ਸਾਹਿਬ ਆਓ।
ਹੂੰ
ਬਰਾੜ ਸਾਹਿਬ, ਗੱਲ ਇਹ ਆ ਵੀ ਸਾਡੇ ਲੀਡਰ ਨੇ ਕਿਹਾ ਵੀ ਬਾਹਰੋਂ 5 48, ਮਾਸਟਰ ਜੀ ਕਹੀ ਨੇ 60, ਹੁਣ ਤੁਸੀਂ ਦੱਸੋ।
ਹਾਂਜੀ ਹਾਂਜੀ। ਵੇਖੋ ਜੀ, ਵੈਸੇ ਤਾਂ 48 ਠੀਕ ਆ, ਤੇ 60 ਤੱਕ ਇੰਨੀ ਮਹਿੰਗਾਈ 'ਚ ਕੌਣ ਪਹੁੰਚਦਾ?
ਹਾਂ ਹਾਂ, ਕਿੱਡਾ ਵੱਡਾ ਅੰਕੜਾ 60।
60 ਬਹੁਤ ਵੱਡਾ ਅੰਕੜਾ।
ਹਾਂ, ਆਹ ਹੋਈ ਨਾ ਗੱਲ। ਉਹ ਮਾਸਟਰ ਜੀ, ਲੋਕਾਂ ਦੀ ਆਵਾਜ਼ ਰੱਬ ਦੀ ਆਵਾਜ਼ ਹੁੰਦੀ ਆ, ਸਮਝ ਗਏ ਨਾ? ਜੇ ਹੁਣ ਵੀ ਤੁਸੀਂ 60 ਦੀ ਜਿੱਦ ਨਾ ਛੱਡੀ ਤੇ ਅਸੀਂ ਸਿੱਖਿਆ ਮੰਤਰੀ ਨੂੰ ਲਿਖਾਂਗੇ ਚਿੱਠੀ ਵੀ ਇਹ ਮਾਸਟਰ ਸਾਡੇ ਬੱਚਿਆਂ ਨੂੰ ਸਿਆਸੀ ਤੌਰ ਤੇ ਗੁੰਮਰਾਹ ਕਰ ਰਿਹਾ।
ਮਾਸਟਰ ਜੀ, ਹੁਣ ਫੈਸਲਾ ਤੁਹਾਡੇ ਹੱਥ, ਤੁਹਾਨੂੰ ਨੌਕਰੀ ਪਿਆਰੀ ਆ ਕਿ ਬਾਹਰੋਂ ਭਾਜੀ 60? ਜੇ ਤੁਹਾਨੂੰ ਇੱਥੇ ਰਹਿਣਾ ਤੁਸੀਂ ਤੇ ਤੁਹਾਨੂੰ ਬਾਹਰੋਂ ਭਾਜੀ ਹੜਤਾਲ ਹੀ ਰੱਖਣਾ ਪਊ। ਜੇ ਤੁਹਾਨੂੰ ਨਹੀਂ ਮਨਜ਼ੂਰ ਤੇ ਆਪਦਾ ਬੋਰੀ ਬਿਸਤਰਾ ਚੱਕੋ ਤੇ ਆਪਦੀ ਗਣਿਤ ਜਾਓ, ਜਾ ਕੇ ਪੜਾਓ ਹੋਰ ਕਿਤੇ।
ਠੀਕ ਆ ਜੀ, ਕੱਲ ਨੂੰ ਤੁਹਾਡੇ ਲੀਡਰ ਦਾ ਪਹਾੜਾ ਹੀ ਗੂੰਜੂਗਾ ਸਕੂਲ 'ਚ।
ਆ ਹੋਈ ਨਾ ਗੱਲ, ਹੁਣ ਲੱਗਦਾ ਅਸਲੀ ਦੇਸ਼ ਭਗਤ ਮਾਸਟਰ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ।
ਠੀਕ ਆ ਜੀ।
ਠੀਕ ਹੈ, ਚੱਲ ਕਾਕਾ, ਹੁਣ ਅੱਜ ਤੋਂ 12 5 48 ਚੱਲੂ।
ਇਹ ਠੀਕ ਆ ਮਾਸਟਰ ਜੀ।
ਬਾਰੋ ਏਕਮ ਬਾਰੋ, ਬਾਰੋ ਦੂਣਾ 24, ਬਾਰੋ ਤੀਆ 36, ਬਾਰੋ ਚੌਕ 48, ਬਾਰੋ ਪੰਜਾ, ਬਾਰੋ ਪੰਜਾ।
ਹਾਂ, ਹੁਣ ਬਣੀ ਨਾ ਗੱਲ। ਹੁਣ ਮੇਰਾ ਮੁੰਡਾ ਡੀਸੀ ਬਣ ਕੇ ਲੀਡਰਾਂ ਦੀਆਂ ਫਾਈਲਾਂ ਤੇ ਸਾਈਨ ਕਰਿਆ ਕਰੂ। ਡੀਸੀ ਨਹੀਂ, ਮੇਰਾ ਪੁੱਤ ਲੀਡਰ ਹੀ ਬਣੂਗਾ।